ਸਵਾਗਤ ਹੈ ਦੋਸਤੋ ਤੁਹਾਡਾ Davinder Dairy Farm ਤੇ। ਆਪਾਂ ਅੱਜ ਇੱਕ ਬੂਰਾ ਜਿਹੜਾ ਹੈਗਾ ਨੀਲੀ ਰਾਵੀ ਚ ਪੈਂਦਾ, ਥੋੜ੍ਹਾ ਮੱਥੇ ਤੇ ਫੁੱਲ ਹੈ ਤੇ ਬੱਲ ਵੀ ਹੈ ਪੂਛ ਦੇ ਵਿੱਚ, ਤੇ ਇਹ For Sale ਆ। ਤੇ ਇਹ ਵੀਡੀਓ ਆਪਣੇ ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਨਥਾਣਾ, ਤੇ ਬਾਈ ਨੇ ਇਹਨੂੰ ਸੇਲ ਸੇਲ ਕਰਨਾ ਗਾ। ਤੇ ਤੁਹਾਨੂੰ ਬਾਈ ਤੋਂ ਲੈ ਕੇ ਡਿਟੇਲ ਹੀ ਸਾਰੀ ਦੱਸਦੇ ਹਾਂ, ਤੇ ਤੁਸੀਂ ਦੇਖ ਸਕਦੇ ਹੋ। ਬਾਈ ਗੇੜਾ ਦਵਾਇਓ। ਤੇ ਮੱਝਾਂ ਕ੍ਰਾਸ ਕਰਦਾ ਇਸ ਟਾਈਮ ਤੇ For Sale ਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬੂਰਾ ਝੋਟਾ। ਪਿੰਡ ਲਹਿਰਾ ਬੇਗਾ ਇਹ ਜੀ, ਮੇਨ ਹਾਈਵੇ ਤੇ ਪੈਂਦਾ, ਨੇੜੇ ਇਹਦੇ ਭੁੱਚੋ ਰਹਿ ਜਾਂਦਾ। ਤੇ ਬਾਈ ਜੀ ਤੋਂ ਆਪਾਂ ਰੇਟ ਕਰਾਉਂਦੇ ਹਾਂ ਇਹਦਾ ਕੀ ਮੰਗਦਾ। ਬਾਈ ਜੀ ਆਪਾਂ ਜਿਹੜਾ ਇਹਦਾ ਮੁੱਲ ਆ ਆਪਾਂ ਕਿੰਨਾ ਰੱਖਿਆ ਜੀ ਇਹਦਾ?
ਮੁੱਲ ਬਾਈ ਜੀ ਆਪਣਾ ਇੱਕ ਪੈਂਤੀ।
ਉੱਚੋ ਬੋਲੋ ਮਾੜਾ ਜਿਹਾ।
ਇੱਕ ਪੈਂਤੀ।
ਇੱਕ ਇੱਕ ਪੈਂਤੀ।
ਹਾਂਜੀ।
ਤੇ ਇਹਦੇ ਜਿਹੜਾ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਗਾ ਜੀ?
ਮਾਂ ਦਾ ਰਿਕਾਰਡ ਇਹਦਾ ਹੈਗਾ ਜੀ ਵੀਹ ਲੀਟਰ ਨੂੰ।
ਵੀਹ ਲੀਟਰ ਵਾਂਗੂ ਆ।
ਹਾਂ, ਵੀਹ ਲੀਟਰ ਨੂੰ।
ਮਾਂ ਇਹਦੀ ਆਪਣੇ ਕੋਲੇ ਆ,
ਆਪਣੇ ਕੋਲੇ ਹੈ, ਭਰਾ ਵੀ ਇਹਦਾ ਆਪਣੇ ਕੋਲੇ ਹੈ।
ਭਰਾ ਵੀ ਇਹਦਾ ਕੋਲੇ ਆ, ਛੋਟਾ, ਐਦੋਂ ਛੋਟਾ।
ਹਾਂ, ਛੋਟਾ। ਹਾਂ,
ਤੇ ਇਹ ਬੱਚਾ ਮਗਰ ਆਇਆ ਸੀਗਾ।
ਇਹ ਮਗਰ ਆਇਆ ਸੀ। ਹਾਂ,
ਅੱਛਾ, ਤੇ ਆਪਾਂ ਇਹ ਦੇਣਾ ਕਿੱਥੋਂ ਤੱਕ ਆ?
ਬਸ ਮਾਨਤਾ ਨਹੀਂ ਕਰਾਂਗੇ ਬਾਈ ਜੀ, ਮਾਨਤਾ ਨਹੀਂ ਕਰਾਂਗੇ।
ਮਾਨਤਾਨ ਕਰੋਗੇ? ਤੇ ਇਹਦੇ 'ਚ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਹਠ ਛਪੰਜਾ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਹਠ ਛਪੰਜਾ,
ਚੁਰਾਨ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਸਤਾਹਠ ਛਪੰਜਾ।
ਚੁਰੰਜਾ ਛਪੰਜਾ। ਹਾਂਜੀ ਹਾਂ, ਇੱਕ ਹੋਰ ਆ, ਉਹ ਬੋਲ ਦਿੰਦਾ ਜੀ ਨਾਲ ਉਹ ਵੀ ਆਖੀ।
ਦੋਸਤੋ ਜਿਹੜਾ ਹੈਗਾ ਇੱਕ ਨੰਬਰ ਹੋਰ ਬੋਲ ਦੇ ਬਾਈ।
ਪਚਾਨਵੇਂ ਜ਼ੀਰੋ ਗਿਆਰਾਂ ਛੱਤੀ ਜ਼ੀਰੋ ਸਤਾਨਵੇਂ।
ਪਚਾਨਵੇਂ ਜ਼ੀਰੋ ਗਿਆਰਾਂ ਛੱਤੀ ਜ਼ੀਰੋ ਸਤਾਨਵੇਂ।
ਸਤਾਨਵੇਂ। ਹਾਂ।
ਬਾਈ ਦੇ ਦੋ ਨੰਬਰ ਦਾ ਜਿਹੜਾ ਹੈਗਾ ਜੀ ਛੋਟਾ ਭਰਾ ਹੈਗਾ, ਤੇ ਦੋ ਹੋਣ ਕਰਕੇ ਘਰੇ ਤੇ ਉਹ ਇੱਕ ਨੂੰ ਸੇਲ ਕਰ ਰਿਹਾ ਬਾਈ ਹਰੀ। ਦੇਖ ਸਕਦੇ ਹੋ, ਆਹ ਮਾਂ ਗੀ ਜੀ ਇਹ ਬੁੱਲ ਦੀ, ਤੇ ਇਹਦਾ ਜਿਹੜਾ ਛੋਟਾ ਭਰਾ ਉਹ ਵੀ ਇਸ ਫਾਰਮ ਦੇ ਉੱਤੇ ਆ। ਧੰਨਵਾਦ ਦੋਸਤੋ।